ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਆ। ਅੱਜ ਆਪਾਂ ਲਗਾਉਣ ਲੱਗੇ ਚੁੰਨੀ, ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਚੁੰਨੀ ਕਿਵੇਂ ਸੈੱਟ ਕਰ ਸਕਦੇ ਹਾਂ ਤੇ ਸਿਰ ਤੇ ਵੀ ਆਪਾਂ ਕਿਵੇਂ ਲੈ ਸਕਦੇ ਹਾਂ। ਸੂਈਆਂ ਪੈਨ ਤਾਂ ਆਪਾਂ ਨੂੰ ਲਾਉਣੇ ਪੈਣੇ ਆ, ਤੇ ਇਹ ਹੈਗਾ ਆਪਾਂ ਸਾਰੇ ਦੋਨਾਂ ਦੀ ਲੰਬਾਈ ਦੇ ਤਰ੍ਹਾਂ ਆਪਾਂ ਇਹਨੂੰ ਕਰਕੇ ਦੂਰੀ, ਤੇ ਇਹਦੇ ਤੇ ਮੈਂ ਲਾਤਾ ਹੁਣ ਇੱਕ ਕੋਨਾ ਤੇ ਲਾ ਰਹੀ ਹਾਂ ਸੇਫਟੀ ਪੈਨ। ਇਹਨੇ ਲੜ ਇੱਕ ਦੂਜੇ ਦੇ ਉੱਪਰ ਰੱਖ ਕੇ ਆਪਾਂ ਇਹਦੇ ਉੱਤੇ ਸੇਫਟੀ ਪੈਨ ਲਗਾਤਾ, ਤੇ ਇਹ ਬਾਰਡਰ ਦੇ ਉੱਤੇ ਜਿੱਥੇ ਤੁਸੀਂ ਲਗਾਉਣਾ ਲਗਾ ਸਕਦੇ ਆ, ਤੇ ਇਹਨੂੰ ਪਰ ਤੁਸੀਂ ਅੰਦਰਲੇ ਪਾਸੇ ਦੀ ਲਗਾ ਸਕਦੇ ਆ ਪੈਨ। ਤੇ ਚੁੰਨੀ ਸਾਰੀ ਮੇਰੀ ਇੱਧਰਲੀ ਸਾਈਡ ਤੇ ਆ ਗਈ ਆ ਮੋਢੇ ਤੇ। ਤੇ ਹੁਣ ਇਹ ਚੁੰਨੀ ਦੇ ਤੁਸੀਂ ਤਹਿ ਮਾਰ ਕੇ ਵਲ ਪਾ ਕੇ ਵੀ ਇਹਨੂੰ ਲਗਾ ਸਕਦੇ ਆ, ਜਾਂ ਮੇਰੇ ਵਾਂਗ ਜਿਵੇਂ ਮੈਂ ਇਕੱਠੀ ਕਰ ਰਹੀ ਹਾਂ, ਇਕੱਠੀ ਕਰਕੇ ਵੀ ਤੁਸੀਂ ਮੋਢੇ ਤੇ ਰੱਖ ਸਕਦੇ ਆ। ਤੇ ਮੋਢੇ ਤੇ ਤੁਸੀਂ ਇਕੱਠੀ ਕਰਕੇ ਰੱਖ ਕੇ ਤੇ ਉਹ ਤੋਂ ਬਾਅਦ ਤੁਸੀਂ ਇਹ ਦੇਖਣਾ ਆ ਕਿ ਤੁਸੀਂ ਜਿਹੜੀ ਆਪਣੀ ਬਾਂਹ ਦੀ ਸਾਈਡ ਤੇ ਚੁੰਨੀ ਰੱਖਣੀ ਆ, ਇਹ ਕਿੰਨੀ ਲੰਬੀ ਰੱਖਣੀ ਆ। ਜ਼ਿਆਦਾ ਲੰਬੀ ਰੱਖਣੀ ਆ, ਬਾਂਹ ਢੱਕਣੀ ਆ ਜਾਂ ਤੁਸੀਂ ਨਹੀਂ ਢੱਕਣੀ, ਤੇ ਫਿਰ ਤੁਸੀਂ ਉਸ ਹਿਸਾਬ ਨਾਲ ਉਹਨੂੰ ਉਨੀ ਇਕੱਠੀ ਕਰ ਲਓ। ਤੇ ਇਕੱਠੀ ਕਰਨ ਤੋਂ ਬਾਅਦ ਤੇ ਫਿਰ ਤੁਸੀਂ ਆਪਣਾ ਫਰੰਟ ਦਾ ਦੇਖਣਾ, ਫਰੰਟ ਤੇ ਗਲ ਤੇ ਚੁੰਨੀ ਕਿੰਨੀ ਤੁਸੀਂ ਨੀਵੀਂ ਰੱਖਣੀ ਆ, ਕਿੰਨਾ ਤੁਸੀਂ ਉੱਚਾ ਰੱਖਣਾ ਆ ਗਲ। ਤੇ ਇਹਨੂੰ ਜੇ ਤੁਸੀਂ ਨੀਵਾਂ ਰੱਖਣਾ, ਥੋੜ੍ਹਾ ਜਿਹਾ ਨੀਵੀਂ ਰੱਖ ਸਕਦੇ ਹੋ, ਨਹੀਂ ਉੱਚੀ ਕਰਨੀ ਉੱਚੀ ਕਰਕੇ, ਤੇ ਉਸ ਹਿਸਾਬ ਨਾਲ ਤੁਸੀਂ ਉੱਤੇ ਲਿਜਾ ਕੇ ਇਹਦਾ ਸੇਫਟੀ ਪੈਨ ਲਗਾਉਂਗੇ ਆਪਣਾ ਸੈੱਟ ਇੱਥੋਂ ਕਰਕੇ, ਜਿਵੇਂ ਤੁਸੀਂ ਤਹਿ ਮਾਰ ਕੇ ਲਾਉਣੀ ਜਾਂ ਤੁਸੀਂ ਇਕੱਠੀ ਕਰਕੇ, ਜਿਵੇਂ ਮੈਂ ਇਕੱਠੀ ਕੀਤੀ ਹੱਥ ਨਾਲ। ਤੇ ਇੱਥੇ ਸੇਫਟੀ ਪੈਨ ਲਗਾ ਲਓਗੇ। ਆਹ ਦੇਖ ਲਓ, ਜਾਂ ਤੁਸੀਂ ਲੰਬੀ ਰੱਖ ਲਓ ਜਾਂ ਛੋਟੀ ਰੱਖ ਲਓ, ਇਹ ਤੁਹਾਡੇ ਤੇ ਆ। ਤੇ ਇਸੇ ਤਰ੍ਹਾਂ ਹੀ ਫਰੰਟ ਤੇ ਗਲ ਤੇ ਜਿਹੜੀ ਮੂਹਰੇ ਚੁੰਨੀ ਹੈਗੀ ਆ, ਉਹ ਵੀ ਇੱਦਾਂ ਹੀ ਆ, ਤੁਸੀਂ ਆਪਣੇ ਤੁਹਾਡੇ ਤੇ ਆ, ਤੁਸੀਂ ਕਿੰਨੀ ਵੱਡਾ ਗਲਾ ਰੱਖਣਾ ਜਾਂ ਤੁਸੀਂ ਛੋਟਾ ਰੱਖਣਾ, ਉਸ ਹਿਸਾਬ ਨਾਲ ਚੁੰਨੀ ਤਾਂ ਬਾਰਡਰ ਉਸੇ ਤਰ੍ਹਾਂ ਹੀ ਮੂਹਰੇ ਆ ਜਾਏਗਾ, ਇਹਨੂੰ ਬਾਰਡਰ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਸੋਹਣੇ ਵਲ ਪੈ ਜਾਂਦੇ ਆ ਮੂਹਰੇ ਮੂਹਰੇ ਚੰਗੀ ਤਰ੍ਹਾਂ ਜਦੋਂ ਤੁਸੀਂ ਇਹਨੂੰ ਲਗਾਓਗੇ ਪੈਨ। ਤੇ ਮੈਂ ਪੈਨ ਵੈਸੇ ਬਾਹਰਲੇ ਪਾਸੇ ਦੀ ਲਗਾ ਰਹੀ ਹਾਂ, ਤੁਸੀਂ ਇਹਨੂੰ ਅੰਦਰਲੇ ਪਾਸੇ ਦੀ ਪੈਨ ਲਗਾਉਣੇ ਆਪਾਂ। ਤੇ ਕਈ ਵਾਰ ਦੋ ਪੈਨ ਵੀ ਲੱਗ ਜਾਂਦੇ ਆ, ਤੋਂ ਜਿਹੜੇ ਪਤਲੇ ਪਤਲੇ ਪੈਨ ਮਿਲ ਜਾਂਦੇ ਆ। ਤੇ ਆਹ ਦੇਖ ਲਓ, ਹੁਣ ਚੁੰਨੀ ਇਹ ਮੇਰੇ ਮੂਹਰੇ ਬਾਰਡਰ ਸਾਰੀ ਕਢਾਈ ਦਿਖਦੀ ਹੈ ਤੇ ਮੂਹਰੇ ਵਾਲ ਵੀ ਪੈ ਗਏ। ਕਈ ਲੋਕ ਲਾਈਕ ਨਹੀਂ ਆਪਾਂ ਕਰਦੇ ਕਿ ਮੂਹਰਿਓਂ ਢਿੱਡ ਦਿਖਣਾ ਹੋਵੇ ਜਦੋਂ ਨਾ ਦਿਖੇ। ਤੇ ਆਹ ਹੁਣ ਮੈਂ ਉੱਪਰਲਾ ਲੜ ਚੁੱਕ ਲਿਆ ਚੁੰਨੀ ਦਾ ਪਿਛਲੇ ਪਾਸਿਓਂ, ਤੇ ਹੁਣ ਇਹ ਲਵਾਂਗੇ ਆਪਾਂ ਲਵਾਂਗੇ ਸਿਰ ਤੇ। ਸਿਰ ਤੇ ਲੈ ਕੇ ਚੁੰਨੀ ਜਿਹੜੀ ਪਿੱਛੇ ਬਾਰਡਰ ਸਾਰੀ ਚੁੰਨੀ ਤੁਹਾਡੀ ਸਾਰੀ ਖਿੱਲਰ ਜਾਂਦੀ ਹੈ, ਪਿੱਛੋਂ ਤੁਹਾਨੂੰ ਪੂਰੀ ਚੁੰਨੀ ਦਿਖੇਗੀ। ਤੇ ਇਹ ਮੈਂ ਪੈਨ ਨਹੀਂ ਲਗਾਇਆ ਇੱਥੇ, ਤੁਸੀਂ ਪੈਨ ਲਗਾਉਣਾ ਹੁੰਦਾ ਮੋਢੇ ਤੇ। ਤੇ ਆਹ ਚੁੰਨੀ ਫਿਰ ਮੈਂ ਮੋਢੇ ਦੇ ਨਾਲ ਇਹਨੂੰ ਉੱਥੇ ਅਟੈਚ ਇਕੱਠੀ ਕਰੂੰਗੀ। ਤੁਸੀਂ ਇਹ ਚੁੰਨੀ ਨੂੰ ਪੈਨ ਲਗਾ ਸਕਦੇ ਹੋ, ਇਹਨੂੰ ਮੂੰਹ ਅੱਗੇ ਵੀ ਕਰਕੇ ਆ ਤੇ ਪਿੱਛੇ ਕਰਕੇ ਵੀ ਇੱਦਾਂ ਛੱਡ ਸਕਦੇ ਹੋ। ਜੇ ਨਹੀਂ ਛੱਡਣੀ ਤਾਂ ਫਿਰ ਥੋੜ੍ਹਾ ਜਿਹਾ ਇਹਨੂੰ ਮੂਹਰੇ ਕਰਕੇ ਇੱਕ ਪੈਨ ਲਗਾ ਦਿਓ ਤਾਂ ਕਿ ਚੁੰਨੀ ਪਿੱਛੇ ਨੂੰ ਜਾਵੇ ਨਾ, ਤੁਹਾਡੇ ਮੂਹਰੇ ਰਹੇ।
ਤੇ ਇਹ ਬਾਰਡਰ ਵਾਲੀ ਚੁੰਨੀ ਆ ਨਾ, ਵਿੱਚ ਇਹਦੇ ਉਹ ਮਕੈਸ਼ ਜਿਹੀ ਲੱਗੀ ਕਰਕੇ ਤੇ ਇਹ ਪੈਨ ਲੱਗਦੇ ਨਹੀਂ ਗੇ। ਪਰ ਪੈਨ ਮੇਰੇ ਕੋਲ ਬਹੁਤ ਪਤਲੇ ਲਏ ਹੋਏ ਆ ਤੇ ਤੁਸੀਂ ਇਹ ਦੇਖ ਕੇ ਲੈਣੇ ਕਿ ਜਦੋਂ ਵੀ ਸੇਫਟੀ ਪੈਨ ਲੈਣੇ ਆ ਤੇ ਤੁਸੀਂ ਪਤਲੇ ਜਿਹੇ ਦੇਖ ਕੇ ਲੈਣੇ ਆ, ਵੱਡੇ ਲੈਣੇ ਆ ਪਰ ਪਤਲੇ ਦੇਖ ਕੇ ਲਓ, ਉਹ ਈਜ਼ੀ ਰਹਿੰਦੇ ਲੱਗਣ ਲਈ। ਤੇ ਜੇ ਤੁਸੀਂ ਬਾਹਲੇ ਛੋਟੇ ਲੈਣੇ ਉਹ ਲੱਗਦੇ ਨਹੀਂ, ਤੇ ਜੇ ਮੋਟੇ ਲਓਗੇ ਉਹ ਵੀ ਨਹੀਂ ਲੱਗਦੇ, ਫਿਰ ਚੁੰਨੀ ਖਰਾਬ ਕਰ ਦਿੰਦੇ, ਪਾੜ ਦਿੰਦੇ ਆ ਨਾ। ਸਿਰ 'ਤੇ ਮੈਂ ਲਾਉਣ ਲੱਗੀ, ਇਹ ਲੱਗਦੇ ਹੈਗੇ ਜੂੜੇ ਵਾਲੀਆਂ ਸੂਈਆਂ ਜਿਹੜੀਆਂ ਹੁੰਦੀਆਂ ਉਹ ਆ, ਪਰ ਇਹ ਇੱਕ ਬਹੁਤ ਬਰੀਕ, ਬਹੁਤ ਪਤਲੀਆਂ ਤੁਹਾਨੂੰ ਜੂੜੇ ਵਾਲੀਆਂ ਸੂਈਆਂ ਮਿਲਦੀਆਂ ਆ। ਤੇ ਜੂੜੇ ਵਾਲੀ ਸੂਈ ਮੋਟੀ ਹੁੰਦੀ ਆ, ਪਰ ਇਹ ਪਤਲੀਆਂ ਮਿਲਦੀਆਂ ਬਹੁਤ। ਇਹ ਤੁਹਾਡੀ ਚੁੰਨੀ 'ਤੇ ਹੋਲ ਨਹੀਂ ਕਰਦੀਆਂ ਬਿਲਕੁਲ ਹੀ। ਤੇ ਆਹ ਦੇਖ ਲਓ, ਮੈਂ ਚੁੰਨੀ ਇਹ ਪਿੱਛੇ ਕਰਕੇ ਸੱਟੀ ਆ, ਪਰ ਤੁਸੀਂ ਇਹਨੂੰ ਮੂਹਰੇ ਕਰਕੇ ਵੀ ਰੱਖ ਸਕਦੇ ਹੋ ਤੇ ਤੁਸੀਂ ਇਹਨੂੰ ਪਿੱਛੇ ਵੀ ਰੱਖ ਸਕਦੇ ਹੋ। ਇਹ ਤੁਹਾਡੇ 'ਤੇ, ਤੁਸੀਂ ਕਿੱਥੇ ਚੱਲੇ ਹੋ ਤੇ ਤੁਸੀਂ ਕਿਹੜੇ ਹਿਸਾਬ ਨਾਲ ਲੈਣਾ। ਦੇਖ ਲਓ, ਆਹ ਚੁੰਨੀ ਦਾ ਬਾਰਡਰ ਸਾਰਾ ਪਿੱਛੇ ਬਾਹਰ ਆ ਜਾਂਦਾ ਤੇ ਉਹ ਮੇਰਾ ਜੂੜਾ ਥੋੜ੍ਹਾ ਉੱਚਾ ਕੀਤਾ ਹੋਇਆ ਸੀਗਾ ਤਾਂ। ਲਓ ਜੀ, ਇਹ ਹੈਗਾ ਸੈਕਿੰਡ ਸਟਾਈਲ ਜਿਹੜਾ ਡਿਫਰੈਂਟ ਹੈਗਾ ਆ। ਇਹ ਹੈਗਾ ਚੁੰਨੀ ਦਾ ਬਾਰਡਰ ਤੇ ਇਹ ਮੇਰੇ ਵਾਲੀ ਚੁੰਨੀ ਦੇ ਉੱਤੇ ਮਕੈਸ਼ ਲੱਗੀ ਹੋਈ ਹੈ ਇਹਦੇ ਉੱਤੇ। ਤੇ ਆਪਾਂ ਹੁਣ ਇਹਨੂੰ ਇੱਕ ਕੋਰਨਰ ਫੜ ਕੇ ਇਹਦੀ ਪੂਰੀ ਤਹਿ ਲਗਾਵਾਂਗੇ। ਇੱਕ ਸਾਈਡ ਤੋਂ, ਲੰਬਾਈ ਵਾਲੀ ਸਾਈਡ ਨਹੀਂ ਲਾਉਣੀ ਆਪਾਂ, ਚੌੜਾਈ ਵਾਲੀ ਸਾਈਡ 'ਤੇ ਆਪਾਂ ਲਾ ਰਹੇ ਹਾਂ। ਇਹਦੀਆਂ ਤਹਾਂ ਚੰਗੀ ਤਰ੍ਹਾਂ ਆਪਾਂ ਤਹਿ ਮਾਰ ਕੇ ਤੇ ਇੱਕੋ ਜਿਹੇ ਵਾਲ ਕਰ ਲੈਣੇ ਆ। ਕਰਕੇ ਤੇ ਇਹਨੂੰ ਆਪਾਂ ਫਿਰ ਸੇਫਟੀ ਪੈਨ ਲਗਾਵਾਂਗੇ। ਦੁਬਾਰਾ ਦਿਖਾ ਰਹੀ ਹਾਂ ਤੁਹਾਨੂੰ ਕਿਵੇਂ ਲਾਉਣੇ ਆ। ਵਾਲ ਪਾਉਣੇ ਜਿਵੇਂ ਜਿੱਦਾਂ ਤੁਹਾਨੂੰ ਸਹੀ ਲੱਗਦੇ ਆ, ਤੇ ਮਤਲਬ ਆਪਾਂ ਇਹਦੀ ਚੰਗੀ ਤਰ੍ਹਾਂ ਦੀ ਤਹਿ ਲਗਾਉਣੀ ਆ। ਤਹਿ ਲਗਾ ਕੇ ਤੇ ਫਿਰ ਆਪਾਂ ਹੁਣ ਇਹਨੂੰ ਦੋਨੇ ਪਾਸੇ ਬਾਰਡਰ ਦਿਖਣਾ ਚਾਹੀਦਾ ਆਪਣਾ, ਉੱਧਰ ਵੀ ਤੇ ਉੱਧਰ ਵੀ। ਇਹ ਆ ਲਓ ਜੀ, ਆਹ ਆਪਣੇ ਬਾਰਡਰ ਦੋਨੇ ਪਾਸੇ ਆ ਗਏ ਤੇ ਇੱਕੋ ਜਿਹੀ ਤਹਿ ਹੋ ਗਈ। ਤੇ ਇਹ ਤੁਸੀਂ ਚੰਗੀ ਤਰ੍ਹਾਂ ਬਹਿ ਕੇ ਵੀ ਲਗਾ ਸਕਦੇ ਆ ਪਹਿਲਾਂ ਜਾਂ ਇਹਨਾਂ 'ਤੇ ਸਾਰੀ 'ਤੇ ਤੁਸੀਂ ਸੇਫਟੀ ਪੈਨ ਲਗਾ ਸਕਦੇ ਹੋ, ਕਿਉਂਕਿ ਜਿਹੜੀਆਂ ਚੁੰਨੀਆਂ ਭਾਰੀਆਂ ਉਹਨਾਂ ਸੇਫਟੀ ਪੈਨ ਵਗੈਰਾ ਆਪਾਂ ਨੂੰ ਚਾਹੀਦੇ ਹੁੰਦੇ ਆ। ਤੇ ਇਹ ਸੇਫਟੀ ਪੈਨ ਮੇਰੇ ਕੋਲ ਤਾਂ ਪਹਿਲਾਂ ਇੱਥੇ ਵੱਡੇ ਵਾਲੇ ਪਏ ਸੀ, ਮੈਂ ਤਾਂ ਉਹੀ ਲਗਾ ਰਹੀ ਹਾਂ, ਪਰ ਤੁਹਾਨੂੰ ਇੱਕ ਬਹੁਤ ਪਤਲੇ ਸੇਫਟੀ ਪੈਨ ਮਿਲ ਜਾਂਦੇ ਵੱਡੇ ਵਾਲੇ, ਤੁਸੀਂ ਉਹ ਲੈ ਲਓ, ਜਿਹੜੇ ਕਿ ਆਪਾਂ ਨੂੰ ਆਮ ਹੀ ਲੋੜ ਪੈਂਦੀ ਰਹਿੰਦੀ, ਇੱਕ ਵਾਰ ਲਏ ਹੋਏ। ਆ ਦੇਖੋ, ਹੁਣ ਮੈਂ ਇੱਕ ਤਹਿ ਮਾਰ ਕੇ ਪੂਰੀ ਤੇ ਪੂਰਾ ਉਹ ਲਗਾਤਾ, ਪੈਨ ਲਗਾਤਾ। ਤੇ ਹੁਣ ਆਪਾਂ ਇਹਨੂੰ ਰੱਖਾਂਗੇ ਮੋਢੇ ਦੇ ਉੱਤੇ। ਤੇ ਇਹ ਪੈਨ ਮੈਂ ਉਸ ਤਹਿ ਮਾਰੀ ਹੈ ਤੁਹਾਡੇ ਤੇ ਵੀ ਤੁਸੀਂ ਇਹ ਤਹਿ ਕਿੰਨੀ ਚੌੜੀ ਰੱਖਣੀ ਆ, ਵੱਡੀ ਰੱਖਣੀ ਆ, ਛੋਟੀ ਰੱਖਣੀ ਆ। ਇਹ ਮੈਂ ਚੌੜੀ ਆ ਥੋੜ੍ਹੀ ਜਿਹੀ, ਤੁਸੀਂ ਇਹ ਜ਼ਿਆਦਾ ਚੌੜੀ ਵੀ ਰੱਖ ਸਕਦੇ, ਇਹ ਘੱਟ ਚੌੜੀ ਵੀ ਰੱਖ ਸਕਦੇ ਆ, ਹੈ ਨਾ। ਇਹ ਤੁਹਾਡੇ 'ਤੇ ਆ ਵੀ ਤੁਸੀਂ ਕਿੰਨੀ ਚੌੜੀ ਕਰਨੀ ਹੈ, ਬਾਰਡਰ ਨੂੰ ਕਿੰਨਾ ਚੌੜਾ ਆਪਣੀ ਬਾਂਹ ਦੇ ਉੱਤੇ ਕਵਰ ਕਰਨਾ ਆ। ਤੇ ਇਹ ਦੇਖੋ, ਹੁਣ ਇਹ ਛੋਟਾ ਬਾਰਡਰ 'ਤੇ ਮੈਂ ਲਗਾਤਾ ਆ ਤੇ ਇੱਥੇ ਆਪਾਂ ਲਾਵਾਂਗੇ ਸੇਫਟੀ ਪੈਨ। ਇਹ ਲਗਾਉਣਾ ਹੈਗਾ ਹੁਣ ਜਿਹੜਾ ਚੁੰਨੀ ਹਿੱਲੇ ਨਾ, ਤੇ ਅੰਦਰਲੇ ਪਾਸੇ ਦੀ ਲਗਾਉਣਾ ਹੈ, ਪਰ ਮੈਂ ਬਾਹਰ ਦੀ ਲਗਾ ਰਹੀ ਹਾਂ, ਉੱਦਾਂ ਦੱਸ ਰਹੀ ਹਾਂ ਤੁਹਾਨੂੰ। ਤੇ ਇਹ ਤੋਂ ਬਾਅਦ ਲਓ ਜੀ, ਮੈਂ ਜੀ ਪੈਨ ਲਗਾਏ।
ਉਸ ਬੜੀ ਸੀਰੀਅਸ ਹੋ ਕੇ ਲਗਾਉਣ ਲੱਗੀ ਹੋਈ ਹਾਂ, ਦੇਖ ਲਓ ਮੇਰਾ। ਤੇ ਆ ਲਓ ਜੀ, ਹੁਣ ਆਪਾਂ ਇਹਨੂੰ ਚੁੰਨੀ ਰੱਖਾਂਗੇ ਦੂਜੇ ਮੋਢੇ 'ਤੇ। ਤੇ ਹੁਣ ਫਿਰ ਉਹੀ ਗੱਲ ਫਿਰ ਆਪਣੀ ਆ ਗਈ ਕਿ ਆਪਾਂ ਹੁਣ ਦੇਖਣਾ ਵੀ ਆਪਾਂ ਮੂਹਰਿਓਂ ਚੁੰਨੀ ਕਿੰਨੀ ਨੀਵੀਂ ਰੱਖਣੀ ਆ, ਜ਼ਿਆਦਾ ਨੀਵੀਂ ਰੱਖਣੀ ਆ, ਖੁੱਲ੍ਹੀ ਰੱਖਣੀ ਆ, ਉੱਚੀ ਰੱਖਣੀ ਆ। ਇਹ ਤੁਹਾਡੇ 'ਤੇ ਹੋਊਗਾ ਚੁੰਨੀ ਤੁਸੀਂ ਇੱਥੋਂ ਕਿੱਦਾਂ ਦੀ ਲੈਣੀ ਹੈ, ਕਿੰਨੀ ਉੱਚੀ ਰੱਖਣੀ ਹੈ ਮੂਹਰਿਓਂ, ਹੈ ਨਾ। ਤੇ ਹੁਣ ਆਪਾਂ ਉੱਪਰਲਾ ਪੱਲਾ ਫੜ ਲਿਆ, ਫੜ ਕੇ ਬਸ ਆਪਾਂ ਮੋਢੇ 'ਤੇ ਸਿਰ 'ਤੇ ਰੱਖ ਲਿਆ। ਆ ਲਓ ਜੀ, ਤੇ ਸਿਰ 'ਤੇ ਰੱਖ ਕੇ ਤੇ ਉਹੀ ਸੇਮ ਇਹ ਤੁਹਾਡੇ 'ਤੇ, ਤੁਸੀਂ ਵੀ ਤੁਹਾਨੂੰ ਦੱਸਿਆ ਵੀ ਸਿਰ 'ਤੇ ਬਸ ਰੱਖ ਕੇ, ਤੇ ਹੁਣ ਇਹਦੇ ਉੱਤੇ ਫਿਰ ਉਹੀ ਆਪਾਂ ਜੂੜੇ ਵਾਲੀ ਸੂਈ ਲਗਾ ਸਕਦੇ ਹਾਂ, ਜਾਂ ਤੁਸੀਂ ਸੇਫਟੀ ਪਿੰਨ ਪਹਿਲਾਂ ਲਗਾਓਗੇ ਤੇ ਉਹਦੇ ਵਿੱਚ ਦੀ, ਜਿੱਦਾਂ ਆਹ ਮੈਂ ਸੇਫਟੀ ਪਿੰਨ ਲਗਾ ਰਹੀ ਹਾਂ, ਸੇਫਟੀ ਪਿੰਨ ਇਹਦੇ ਵਿੱਚ ਲਗਾ ਕੇ ਬਾਰਡਰ ਤੋਂ ਥੋੜ੍ਹਾ ਜਿਹਾ ਪਿੱਛੇ ਲਗਾ ਲਓ। ਜੇ ਬਾਰਡਰ 'ਤੇ ਆਪਣੇ 'ਤੇ ਕਈ ਵਾਰ ਸੇਫਟੀ ਪਿੰਨ ਨਹੀਂ ਲੱਗਦੇ, ਕੋਸ਼ਿਸ਼ ਕਰੋ ਕਿ ਬਾਰਡਰ 'ਤੇ ਲੱਗ ਜਾਣ ਤਾਂ ਕਿ ਫਿਰ ਉਹ ਚੁੰਨੀ ਫਟਦੀ ਨਹੀਂ। ਤੇ ਫਿਰ ਇਹਦੇ ਵਿੱਚ ਤੁਸੀਂ ਹੁਣ ਅੰਦਰਲੇ ਪਾਸੇ ਦੀ ਤੇ ਜਿਹੜੀ ਆਪਣੀਆਂ ਬਲੈਕ ਸੂਈਆਂ ਹੁੰਦੀਆਂ ਉਹ ਲਗਾ ਸਕਦੇ ਆ ਦੋ। ਜੇ ਉਹਨੂੰ ਥੋੜ੍ਹੀਆਂ ਜਿਹੀ ਤੁਸੀਂ ਪਿੰਨ ਦੇ ਵਿੱਚ ਦੀ ਕ੍ਰੋਸ ਕਰ ਦਿਓ ਸੂਈਆਂ ਨੂੰ, ਤਾਂ ਫਿਰ ਬਿਲਕੁਲ ਸੂਈ ਨਹੀਂ ਹਿਲਦੀ। ਕਈ ਵਾਰ ਹੁੰਦਾ ਕਿ ਆਪਾਂ ਸੇਫਟੀ ਪਿੰਨ ਦੇ ਵਿੱਚ ਸਿੱਧੀ ਸੂਈ ਲਗਾ ਦਿੰਦੇ ਹਾਂ ਤੇ ਉਹ ਕਈ ਵਾਰ ਹਿੱਲਣ ਦਾ ਡਰ ਰਹਿੰਦਾ। ਜੇ ਤੁਸੀਂ ਉਹ ਸੂਈਆਂ ਨੂੰ ਕ੍ਰੋਸ ਕਰ ਦੋਗੇ ਪਿਛਲੇ ਪਾਸੇ ਜਾ ਕੇ, ਤਾਂ ਸੂਈ ਕਦੀ ਨਹੀਂ ਤੁਹਾਡੇ ਸਿਰ, ਕਦੀ ਨਹੀਂ ਤੁਹਾਡੀ ਚੁੰਨੀ ਹਿੱਲਦੀ। ਇਹ ਮੈਂ ਜਿਸ ਤਰ੍ਹਾਂ ਤੁਹਾਨੂੰ ਦਿਖਾ ਰਹੀ ਹਾਂ ਮੈਂ ਕਿਵੇਂ ਕਰ ਰਹੀ ਹਾਂ। ਇਹ ਸੇਫਟੀ ਪਿੰਨ ਦੇ ਨਾਲ ਦੋ ਸੂਈਆਂ ਲਗਾ ਕੇ ਉਹਨੂੰ ਕ੍ਰੋਸ ਕਰ ਲੈਣੀ ਹੈ। ਤੇ ਆ ਲਓ ਜੀ ਚੁੰਨੀ, ਜੇ ਤੁਸੀਂ ਇਹਨੂੰ ਪਿੱਛੇ ਸਿੱਟਣਾ ਹੈ ਪਿੱਛੇ ਵੀ ਸਿੱਟ ਸਕਦੇ ਹੋ, ਜੇ ਤੁਸੀਂ ਇਹਨੂੰ ਮੂਹਰੇ ਰੱਖਣਾ ਤੇ ਮੂਹਰੇ ਵੀ ਰੱਖ ਸਕਦੇ। ਇਹ ਹੈਗੀ ਸਾਈਡ ਵਾਲੀ ਚੁੰਨੀ ਕੱਢ ਲਈ ਪਿੱਛੋਂ ਜਿਹੜੀ ਇਕੱਠੀ ਹੋਈ ਸੀ ਆਪਣੀ, ਤੇ ਹੁਣ ਇਹਨੂੰ ਖੁੱਲ੍ਹੀ ਛੱਡ ਕੇ ਇਹ ਇੱਥੇ ਵੀ ਤੁਹਾਡੇ 'ਤੇ ਡਿਪੈਂਡ ਆ ਤੁਸੀਂ ਕਿੰਨੀ ਆਪਣੀ ਬਾਂਹ ਲਗਾਉਣੀ, ਪਰ ਮੈਂ ਲਾਈਕ ਕਰਦੀ ਹਾਂ ਕਿ ਇਹ ਚੁੰਨੀ ਇੱਦਾਂ ਇਕੱਠੀ ਨਾ ਹੋਵੇ। ਜਿਵੇਂ ਉਮੀਦ ਕਰਦੀ ਕਿ ਤੁਹਾਨੂੰ ਇਸ ਤਰ੍ਹਾਂ ਪਸੰਦ ਆਈਆਂ ਹੋਣਗੀਆਂ, ਤੇ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲੈਣਾ।